Baaghi Shindeala, Baaghi Shindeala, Baaghi Shindeala ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਚਾਰੇ ਪਾਸੇ ਫਿਰ ਬਾਗੀ ਬਾਗੀ ਹੋ ਰਿਹਾ ਹੈ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਪੁਲਿਸ ਨੇ ਬਾਗੀ ਦੀ ਗੱਡੀ ਨੂੰ ਘੇਰਿਆ ਹੋਇਆ ਹੈ ਤੇ ਪੁਲਿਸ ਬਾਗੀ ਨੂੰ ਆਪਣੇ ਨਾਲ ਲਿਜਾ ਰਹੀ ਹੈ। ਕਾਫੀ ਟ੍ਰੈਫਿਕ ਜਾਮ ਹੋਇਆ ਹੈ ਤੇ ਹੁਣ ਇਸ ਵੀਡੀਓ ਨੇ ਕਹਿ ਕੇ ਵਾਇਰਲ ਕੀਤਾ ਜਾ ਰਿਹਾ ਕਿ ਪੁਲਿਸ ਨੇ ਬਾਗੀ ਨੂੰ ਚੱਕ ਲਿਆ, ਪੁਲਿਸ ਨੇ ਬਾਗੀ ਨੂੰ ਚੱਕ ਲਿਆ। ਸੋ ਅੱਜ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਕਿ ਇਸ ਵੀਡੀਓ ਦਾ ਅਸਲ ਸੱਚ ਕੀ ਹੈ। ਯਾਰੋ, ਤੁਹਾਨੂੰ ਦੱਸ ਦਈਏ ਵੀ ਕਿਸੇ ਨੇ ਕੰਪਲੇਂਟ ਕੀਤੀ ਸੀ ਜਾਂ ਕਹਿ ਲਓ ਵੀ ਪੁਲਿਸ ਨੂੰ ਸੂਹ ਦਿੱਤੀ ਸੀ ਕਿ ਬਾਗੀ ਹੁਣਾਂ ਤੋਂ ਨਜਾਇਜ਼ ਹਥਿਆਰ ਏ, ਉਹਨਾਂ ਨੇ ਨਜਾਇਜ਼ ਹਥਿਆਰ ਰੱਖੇ ਹੋਏ ਆ। ਇਸ ਤੋਂ ਬਾਅਦ ਜਦੋਂ ਡਿਪਟੀ ਸਾਹਿਬ ਹੁਣਾਂ ਨੇ ਬਾਗੀ ਹੁਣਾਂ ਨੂੰ ਫਿਰ ਘੇਰਿਆ ਤਾਂ ਬਾਗੀ ਹੁਣਾਂ ਨੂੰ ਪੁਲਿਸ ਫਿਰ ਥਾਣੇ ਲੈ ਗਈ ਤੇ ਥਾਣੇ ਜਾ ਕੇ ਫਿਰ ਬਾਗੀ ਹੁਣਾਂ ਨੇ ਆਪਣੇ ਹਥਿਆਰਾਂ ਦੇ ਲਾਇਸੈਂਸ ਦੱਸੇ ਤੇ ਕਿਹਾ ਵੀ ਸਾਹਿਬ ਜੀ, ਸਾਡੇ ਸਾਰੇ ਹਥਿਆਰਾਂ ਦੇ ਲਾਇਸੈਂਸ ਸਾਡੇ ਤੋਂ ਆ। ਜਿਸ ਤੋਂ ਬਾਅਦ ਪੁਲਿਸ ਹੁਣਾਂ ਨੇ ਬਾਗੀ ਨੂੰ ਛੱਡ ਦਿੱਤਾ। ਸੋ ਜੇ ਤੁਸੀਂ ਵੀ ਬਾਗੀ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਬਾਗੀ ਦੀ ਇਸ ਵੀਡੀਓ ਦੇ ਅਸਲ ਸੱਚ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।
ਜੱਟ ਨੇ ਕਾਂਡ ਕਰਾਉਣਾ ਨੀ ਐਸ ਸਿਆਲਾਂ ਚ। ਆਹ ਕਹਿੰਦੇ।